ਪ੍ਰਭੂ ਯਿਸੂ ਨਾਸਰੀ ਦੇ ਨਾਮ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ ਤੇ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਹਮੇਸ਼ਾ ਵਧਦੇ ਜਾਵੋ। ਔਰ ਮੇਰੀ ਪ੍ਰਾਰਥਨਾ ਆ ਕਿ ਇਹ ਨਵਾਂ ਸਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਵੱਡੀ ਆਜ਼ਾਦੀ, ਵੱਡੀ ਬਰਕਤ ਔਰ ਵੱਡੀ ਆਸ਼ੀਸ਼ ਨੂੰ ਲੈ ਕੇ ਆਵੇ। ਸੋ ਸਾਨੂੰ ਪਰਮੇਸ਼ਰ ਦਾ ਬਹੁਤ ਧੰਨਵਾਦ ਕਰਦੇ ਰਹਿਣਾ ਚਾਹੀਦਾ ਆ ਕਿ ਉਹਨੇ ਸਾਨੂੰ ਅੱਜ ਤੱਕ ਸੰਭਾਲ ਕੇ ਰੱਖਿਆ, ਆਪਣੀ ਪਨਾਹ ਹੇਠ ਰੱਖਿਆ। ਇਹ ਵੱਡੀ ਦਇਆ ਹੈ ਸਾਡੇ ਪਰਮੇਸ਼ਰ ਦੀ ਕਿ ਉਹ ਸਾਨੂੰ ਬੇਪਨਾਹ ਪਿਆਰ ਕਰਦਾ ਹੈ। ਮੇਰੇ ਅਜ਼ੀਜ਼ੋ, ਪਰਮੇਸ਼ਰ ਦੇ ਕੰਨ ਧਰਮੀਆਂ ਦੀ ਦੁਹਾਈ ਉੱਤੇ ਹਮੇਸ਼ਾ ਲੱਗੇ ਰਹਿੰਦੇ ਨੇ, ਜਿਹੜੇ ਖੁਦਾ ਨੂੰ ਖੋਜਦੇ ਆ, ਜਿਹੜੇ ਖੁਦਾ ਦੀ ਸੱਚੇ ਦਿਲ ਤੋਂ ਉਪਾਸਨਾ ਕਰਦੇ ਆ, ਜਿਹੜਾ ਆਪਣਾ ਜੀਵਨ ਪਰਮੇਸ਼ਰ ਨੂੰ ਦੇ ਦਿੰਦੇ ਆ। ਮੇਰੇ ਅਜ਼ੀਜ਼ੋ, ਅਗਰ ਅਸੀਂ ਆਪਣਾ ਜੀਵਨ ਪਰਮੇਸ਼ਰ ਨੂੰ ਨਹੀਂ ਦਿੱਤਾ ਤਾਂ ਅੱਜ ਹੀ ਸਾਨੂੰ ਜ਼ਰੂਰਤ ਆ ਅਸੀਂ ਦਿਲ ਤੋਂ ਆਪਣੇ ਪ੍ਰਭੂ ਯਿਸੂ ਨਾਸਰੀ ਨੂੰ ਆਪਣਾ ਉਧਾਰਕਰਤਾ ਬਣਾ ਕੇ ਉਹਦੇ ਵਚਨਾਂ ਤੇ ਚੱਲੀਏ, ਉਹਦੇ ਪਿੱਛੇ ਚੱਲੀਏ, ਸਮੇਂ ਨੂੰ ਲਾਭਦਾਇਕ ਬਣਾਈਏ। ਮੇਰੇ ਅਜ਼ੀਜ਼ੋ, ਅਸੀਂ ਇਸ ਸਮੇਂ ਨੂੰ ਖੁੰਝਣ ਨਾ ਦਈਏ। ਅੱਜ ਇਹ ਸਮਾਂ ਸਾਡੇ ਕੋਲ ਆ, ਅੱਜ ਅਸੀਂ ਜੀਵਨ ਦੇ ਵਿੱਚ ਵਾਂ, ਅੱਜ ਅਸੀਂ ਜ਼ਿੰਦਾ ਆ, ਲੇਕਿਨ ਅਗਰ ਇਹ ਸਮਾਂ ਸਾਡੇ ਕੋਲੋਂ ਖੁੰਝ ਗਿਆ ਤਾਂ ਫਿਰ ਕੋਈ ਫਾਇਦਾ ਨਹੀਂ। ਜਿੱਦਾਂ ਇੱਕ ਕਹਾਵਤ ਆ, ਕਹਿੰਦੇ ਫਿਰ ਪਛਤਾਇਆ ਕੀ ਬਣਿਆ ਜਦੋਂ ਚਿੜੀਆ ਚੁਗ ਗਈ ਖੇਤ। ਮੇਰੇ ਅਜ਼ੀਜ਼ੋ, ਜਦੋਂ ਚਿੜੀਆ ਚੀ ਖੇਤ ਚੁੱਗ ਗਈ, ਜਦੋਂ ਇਹ ਜ਼ਿੰਦਗੀ ਦੇ ਵਿੱਚੋਂ, ਇਸ ਸਰੀਰ ਦੇ ਵਿੱਚੋਂ ਸਾਡੇ ਸਾਹ ਨਿਕਲ ਗਏ, ਤਾਂ ਫਿਰ ਕੋਈ ਫਾਇਦਾ ਨਹੀਂ। ਅਸੀਂ ਫਿਰ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ। ਜਿਸ ਤਰ੍ਹਾਂ ਲਾਜ਼ਰ ਨੇ ਸਮੇਂ ਨੂੰ ਲਾਭਦਾਇਕ ਬਣਾਇਆ, ਲਾਜ਼ਰ ਨੇ ਜਿੰਦੇ ਜੀ ਦੁੱਖ ਝੱਲੇ, ਤਕਲੀਫਾਂ ਝੱਲੀਆਂ, ਪਰ ਪਰਮੇਸ਼ਰ ਦੇ ਨਾਲ ਉਹ ਵਫਾਦਾਰ ਰਿਹਾ, ਪਰਮੇਸ਼ਰ ਦੇ ਨਾਲ ਉਹ ਜੁੜਿਆ ਰਿਹਾ ਔਰ ਸੱਚਮੁੱਚ ਪਰਮੇਸ਼ਰ ਨੇ ਅਨੰਤ ਕਾਲ ਦਾ ਜੀਵਨ ਉਹਨੂੰ ਦਿੱਤਾ, ਸਵਰਗ ਦਾ ਅਧਿਕਾਰੀ ਉਹਨੂੰ ਬਣਾਇਆ। ਮੇਰੇ ਅਜ਼ੀਜ਼ੋ, ਲੇਕਿਨ ਉਹ ਅਮੀਰ ਆਦਮੀ ਜਿਹਨੇ ਉਸ ਸਮੇਂ ਨੂੰ ਲਾਭਦਾਇਕ ਨਹੀਂ ਬਣਾਇਆ, ਉਹ ਜਿਹੜਾ ਸਮਾਂ ਉਹਨੇ ਲੰਘਾ ਦਿੱਤਾ, ਉਹ ਵੇਲਾ ਉਹਨੇ ਲੰਘਾ ਦਿੱਤਾ, ਤਾਂ ਜਦੋਂ ਉਹ ਵੇਲਾ ਉਹਦੀ ਜ਼ਿੰਦਗੀ ਵਿੱਚੋਂ ਲੰਘ ਗਿਆ ਤਾਂ ਫਿਰ ਉਹ ਪਛਤਾਉਂਦਾ ਸੀਗਾ, ਉਸ ਨਰਕ ਦੀ ਅੱਗ ਦੇ ਵਿੱਚ ਜਲ ਰਿਹਾ ਸੀ ਔਰ ਦੇਖ ਰਿਹਾ ਸੀ ਕਿ ਲਾਜ਼ਰ ਕਿਸ ਤਰ੍ਹਾਂ ਆਨੰਦ ਨਾਲ, ਖੁਸ਼ੀ ਦੇ ਨਾਲ ਸਵਰਗ ਦੇ ਵਿੱਚ ਵਸ ਰਿਹਾ ਆ। ਮੇਰੇ ਅਜ਼ੀਜ਼ੋ, ਫਿਰ ਜਦੋਂ ਸਾਡੀ ਜ਼ਿੰਦਗੀ 'ਚੋਂ ਇਹ ਮੌਕਾ ਨਿਕਲ ਗਿਆ, ਫਿਰ ਕੋਈ ਫਾਇਦਾ ਨਹੀਂ, ਕਿਉਂਕਿ ਪਰਮੇਸ਼ਰ ਜਿਹੜਾ ਆ ਉਹ ਜਿਉਂਦਿਆਂ ਦਾ ਪਰਮੇਸ਼ਰ ਆ, ਮੋਇਆਂ ਹੋਇਆਂ ਦਾ ਪਰਮੇਸ਼ਰ ਨਹੀਂ ਗਾ। ਮੇਰੇ ਅਜ਼ੀਜ਼ੋ, ਅੱਜ ਹੀ ਸਾਨੂੰ ਆਪਣੀ ਜ਼ਿੰਦਗੀ ਨੂੰ ਬਦਲਣ ਦੀ ਜ਼ਰੂਰਤ ਆ। ਅਗਰ ਸਾਡੇ ਤੋਂ ਪਾਪ ਹੋ ਗਿਆ, ਇੱਕ ਹੀ ਪਾਪ ਕਾਫੀ ਆ ਪ੍ਰਭੂ ਯਿਸੂ ਨਾਸਰੀ ਨੂੰ ਸਾਡੇ ਤੋਂ ਦੂਰ ਕਰਨ ਦਾ। ਅਗਰ ਅਸੀਂ ਇੱਕ ਵੀ ਪਾਪ ਕਰਦੇ ਹਾਂ ਤਾਂ ਉਹਦੇ ਨਾਲ, ਕਿਉਂਕਿ ਪਰਮੇਸ਼ਰ ਪਾਪ ਤੋਂ ਨਫ਼ਰਤ ਕਰਦਾ ਹੈ। ਪਰਮੇਸ਼ਰ ਨੇ, ਪ੍ਰਭੂ ਯਿਸੂ ਨਾਸਰੀ ਨੇ ਸਾਡੇ ਲਈ ਆਪਣਾ ਪਵਿੱਤਰ ਲਹੂ ਬਹਾਇਆ, ਇਸੇ ਲਈ ਉਹਨੇ ਸਾਡੇ ਪਾਪਾਂ ਨੂੰ ਧੋਤਾ, ਸਾਨੂੰ ਚੰਗਿਆਈ ਦਿੱਤੀ, ਆਜ਼ਾਦੀ ਦਿੱਤੀ। ਅਗਰ ਫਿਰ ਦੁਬਾਰਾ ਅਸੀਂ ਉਸ ਪਾਪ ਦੇ ਵਿੱਚ ਜਾਂਦੇ ਹਾਂ ਤਾਂ ਅਸੀਂ ਆਪਣੇ ਪ੍ਰਭੂ ਯਿਸੂ ਨਾਸਰੀ ਨੂੰ ਬਾਰ-ਬਾਰ ਕਰੂਸ 'ਤੇ ਚਾੜ੍ਹਦੇ ਹਾਂ। ਮੇਰੇ ਅਜ਼ੀਜ਼ੋ, ਸਾਨੂੰ ਪ੍ਰਭੂ ਦੇ ਅਧੀਨ ਰਹਿਣਾ ਚਾਹੀਦਾ ਆ।
ਅੱਜ ਹੀ ਸਾਨੂੰ ਜ਼ਰੂਰਤ ਆ ਆਪਣੇ ਜੀਵਨ ਨੂੰ ਬਦਲਣ ਦੀ। ਅੱਜ ਹੀ ਸਾਨੂੰ ਜ਼ਰੂਰਤ ਹੈ ਆਪਣੇ ਜੀਵਨ ਨੂੰ ਨਵੀਂ ਦਿਸ਼ਾ ਦੇਣ ਦੀ। ਪਰਮੇਸ਼ਰ ਦਾ ਧੰਨਵਾਦ ਕਰਨਾ ਚਾਹੀਦਾ ਆ, ਉਹ ਸਾਨੂੰ ਮੌਕਾ ਦਿੰਦਾ ਆ, ਹਰ ਸਾਲ ਸਾਨੂੰ ਦਿੰਦਾ ਆ, ਹਰ ਦਿਨ ਸਾਨੂੰ ਦਿੰਦਾ ਆ, ਤਾਂ ਕਿ ਉਹ ਇਸ ਇੰਤਜ਼ਾਰ ਵਿੱਚ ਕਿ ਅੱਜ ਵੀ ਮੇਰਾ ਬੱਚਾ ਬਦਲੂਗਾ, ਅੱਜ ਵੀ ਮੇਰੇ ਬੱਚੇ ਦੀ ਜ਼ਿੰਦਗੀ ਦੇ ਵਿੱਚ ਮੇਰੀ ਐਂਟਰੀ ਹੋਊਗੀ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ ਵਿੱਚ ਐਂਟਰ ਕਰਦੇ ਹਾਂ ਤਾਂ ਸੱਚਮੁੱਚ ਵੱਡੀ ਬੇਦਾਰੀ, ਵੱਡੀ ਮੁਕਤੀ ਸਾਡੀ ਜ਼ਿੰਦਗੀ 'ਚ ਆਉਂਦੀ ਆ। ਸਮੇਂ ਨੂੰ ਸਾਨੂੰ ਲਾਭਦਾਇਕ ਬਣਾਉਣਾ ਆ। ਇਹ ਸਮਾਂ ਸਾਡੇ ਹੱਥੋਂ ਖੁੰਝਣਾ ਨਹੀਂ ਚਾਹੀਦਾ। ਮੇਰੇ ਅਜ਼ੀਜ਼ੋ, ਜਿਸ ਤਰ੍ਹਾਂ ਜੱਕੀ ਨੇ ਸਮੇਂ ਨੂੰ ਖੁੰਝਣ ਨਹੀਂ ਦਿੱਤਾ, ਜੱਕੀ ਨੇ ਸਮੇਂ ਨੂੰ ਲਾਭਦਾਇਕ ਬਣਾਇਆ। ਜਦੋਂ ਉਹਨੂੰ ਪਤਾ ਲੱਗਾ ਕਿ ਯਰੀਹੋ ਦੇ ਰਸਤੇ 'ਚੋਂ ਪ੍ਰਭੂ ਯਿਸੂ ਨਾਸਰੀ ਜੀ ਗੁਜ਼ਰ ਰਹੇ ਆ, ਤਾਂ ਉਹਨੇ ਉਸ ਸਮੇਂ ਨੂੰ ਆਪਣੇ ਹੱਥੋਂ ਖੁੰਝਣ ਨਹੀਂ ਦਿੱਤਾ। ਉਹ ਗੁੱਲਰ ਦੇ ਦਰਖਤ 'ਤੇ ਔਖਾ ਹੋਇਆ ਯਤਨ ਕੀਤਾ, ਔਖਾ ਹੋਇਆ, ਤੰਗੀ ਝੱਲੀ, ਪਰ ਉਹ ਗੁੱਲਰ ਦੇ ਦਰਖਤ ਦੇ ਉੱਤੇ ਚੜ੍ਹ ਕੇ ਉਹਨੇ ਪਰਮੇਸ਼ਵਰ ਦੀ ਇੰਤਜ਼ਾਰੀ ਕੀਤੀ। ਔਰ ਜਦੋਂ ਪਰਮੇਸ਼ਰ ਯਿਸੂ ਮਸੀਹ ਉੱਥੋਂ ਲੰਘੇ ਤਾਂ ਉਹਨੇ ਉਹਨੂੰ ਆਵਾਜ਼ ਦਿੱਤੀ, ਹੇ ਜੱਕੀ, ਉੱਤਰ ਕੇ ਥੱਲੇ ਆ, ਕਿਉਂਕਿ ਅੱਜ ਮੈਂ ਤੇਰੇ ਘਰ ਦੇ ਵਿੱਚ ਰਹਿਣਾ ਚਾਹੁੰਦਾ, ਅੱਜ ਮੈਂ ਤੇਰੀ ਜ਼ਿੰਦਗੀ ਦੇ ਵਿੱਚ ਰਹਿਣਾ ਚਾਹੁੰਦਾ ਹਾਂ। ਸੱਚਮੁੱਚ ਮੇਰੇ ਅਜ਼ੀਜ਼ੋ, ਜਦੋਂ ਜੱਕੀ ਨੇ ਉਸ ਸਮੇਂ ਨੂੰ ਖੁੰਝਣ ਨਹੀਂ ਦਿੱਤਾ, ਜੱਕੀ ਨੇ ਉਸ ਸਮੇਂ ਨੂੰ ਆਪਣੇ ਹੱਥੋਂ ਜਾਣ ਨਹੀਂ ਦਿੱਤਾ, ਔਰ ਪਰਮੇਸ਼ਰ ਦੀ ਕਿੱਡੀ ਵੱਡੀ ਆਸ਼ੀਸ਼ ਹੋਈ ਜਦੋਂ ਪ੍ਰਭੂ ਯਿਸੂ ਨਾਸਰੀ ਇੱਕ ਜੱਕੀ ਜਿਹੜਾ ਚੁੰਗੀ ਲੈਣ ਵਾਲਾ ਸੀਗਾ, ਜਿਹੜਾ ਪੈਸੇ ਨੂੰ ਬਹੁਤ ਪਿਆਰ ਕਰਦਾ ਸੀ, ਤਾਂ ਮੇਰੇ ਅਜ਼ੀਜ਼ੋ, ਉਹਨੇ ਸਾਰਾ ਧਨ, ਸਾਰੀ ਸੰਪਤੀ ਜਿਹੜੀ ਆ ਇੱਕ ਪਾਸੇ ਕੂੜੇ ਵਾਂਗੂ ਸੁੱਟ ਦਿੱਤੀ ਔਰ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਲਿਆ। ਔਰ ਜਦੋਂ ਉਹਨੇ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ ਵਿੱਚ ਲਿਆ ਤਾਂ ਪਰਮੇਸ਼ਰ ਨੇ ਕਿਹਾ, ਅੱਜ ਇਸ ਘਰ ਵਿੱਚ ਮੁਕਤੀ ਆਈ ਆ। ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ ਵਿੱਚ ਮੁਕਤੀ ਆਵੇ, ਅਗਰ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਨਸ਼ਿਆਂ 'ਤੇ ਨਾ ਲੱਗਣ, ਅਗਰ ਅਸੀਂ ਚਾਹੁੰਦੇ ਹਾਂ ਸਾਡੀ ਜ਼ਿੰਦਗੀ 'ਚ ਗਰੀਬੀ, ਬਿਮਾਰੀ, ਲਾਚਾਰੀ ਨਾ ਰਵੇ, ਤਾਂ ਮੇਰੇ ਅਜ਼ੀਜ਼ੋ, ਅੱਜ ਹੀ ਸਾਨੂੰ ਇਸ ਸਮੇਂ ਨੂੰ ਆਪਣੇ ਹੱਥਾਂ 'ਚ ਫੜ ਲੈਣਾ ਚਾਹੀਦਾ ਆ। ਅੱਜ ਇਹ ਵਚਨ ਸਾਡੇ ਕੋਲ ਆ, ਲੇਕਿਨ ਇੱਕ ਸਮਾਂ ਐਸਾ ਆਵੇਗਾ ਕਿ ਇਹ ਵਚਨ ਵੀ ਸਾਡੇ ਕੋਲ ਨਹੀਂ ਰਹਿਣਾ। ਮੇਰੇ ਅਜ਼ੀਜ਼ੋ, ਅੱਜ ਇਹਨਾਂ ਵਚਨ ਨੂੰ ਜਿੰਨਾ ਵੀ ਆਪਣੀ ਜ਼ਿੰਦਗੀ 'ਚ ਭਰ ਸਕਦੇ ਹੋ, ਭਰ ਲਓ। ਮੇਰੇ ਅਜ਼ੀਜ਼ੋ, ਪਰਮੇਸ਼ਰ ਦਾ ਵਚਨ ਜਿਹੜਾ ਆ ਸੱਚਾ ਤੇ ਧਾਇਆ ਹੋਇਆ ਵਚਨ ਆ। ਸੱਚਮੁੱਚ ਉਹ ਕਹਿੰਦਾ, ਜਿਨ੍ਹਾਂ ਦੇ ਨਾਂ ਜੀਵਨ ਦੀ ਪੁਸਤਕ ਵਿੱਚ ਨਾ ਮਿਲੇ, ਉਹਨਾਂ ਦਾ ਅੰਤ ਜਿਹੜਾ ਆ ਬਹੁਤ ਬੁਰਾ ਆ। ਮੇਰੇ ਅਜ਼ੀਜ਼ੋ, ਅਸੀਂ ਕੋਸ਼ਿਸ਼ ਕਰਦੇ ਰਹੀਏ, ਯਤਨ ਕਰਦੇ ਰਹੀਏ ਜੱਕੀ ਦੀ ਤਰ੍ਹਾਂ, ਅਸੀਂ ਯਤਨ ਕਰਦੇ ਰਹੀਏ ਉਸ ਲਾਜ਼ਰ ਦੀ ਤਰ੍ਹਾਂ। ਮੇਰੇ ਅਜ਼ੀਜ਼ੋ, ਅਸੀਂ ਇਸ ਧਰਤੀ ਦੀਆਂ ਚੀਜ਼ਾਂ ਦੇ ਪਿੱਛੇ, ਨਾਸ਼ਵਾਨ ਚੀਜ਼ਾਂ ਪਿੱਛੇ ਨਾ ਭੱਜੀਏ, ਬਲਕਿ ਅਨੰਤ ਜੀਵਨ ਪਿੱਛੇ ਭੱਜੀਏ। ਅਨੰਤ ਜੀਵਨ ਸਿਰਫ ਪ੍ਰਭੂ ਯਿਸੂ ਨਾਸਰੀ ਕੋਲ ਆ, ਨਵੀਂ ਜ਼ਿੰਦਗੀ ਸਿਰਫ ਪ੍ਰਭੂ ਯਿਸੂ ਨਾਸਰੀ ਕੋਲ ਆ। ਪ੍ਰਭੂ ਯਿਸੂ ਨਾਸਰੀ ਚਾਹੁੰਦੇ ਆ ਕਿ ਅਸੀਂ ਆਪਣੇ ਜੀਵਨ ਨੂੰ ਬਦਲੀਏ ਔਰ ਅਸੀਂ ਖੁਦਾ ਦੇ ਰਾਜ ਦੇ ਲਈ ਆਪਣੇ ਆਪ ਨੂੰ ਤਿਆਰ ਕਰੀਏ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਆਪਣੇ ਆਪ ਨੂੰ ਖੁਦਾ ਦੇ ਰਾਜ ਦੇ ਲਈ ਤਿਆਰ ਕਰਾਂਗੇ ਤਾਂ ਇਸ ਧਰਤੀ 'ਤੇ ਵੀ ਰਹਿੰਦਿਆਂ ਪਰਮੇਸ਼ਰ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦੇਵੇਗਾ। ਆਪਣੇ ਘਰਾਂ ਵਿੱਚ ਖੁਦਾ ਦੇ ਵਚਨ ਨੂੰ ਖੋਲ੍ਹੋ, ਆਪਣੇ ਬੱਚਿਆਂ ਦੇ ਨਾਲ। ਉਹ ਜੋ ਛੋਟੇ ਛੋਟੇ ਬੱਚੇ ਨੂੰ ਸਿਖਾਉਣਾ ਜ਼ਿਆਦਾ ਈਜ਼ੀ ਹੁੰਦਾ।
ਕਿਉਂਕਿ ਜਦੋਂ ਬੱਚਾ, ਜੋ ਤੁਸੀਂ ਬੋਲੋਗੇ, ਉਹੀ ਉਹ ਬੱਚਾ ਉਸ ਗੱਲ ਨੂੰ ਕੈਚ ਕਰੇਗਾ। ਅਗਰ ਤੁਸੀਂ ਆਪਣੇ ਬੱਚੇ ਦੇ ਅੱਗੇ ਲੜਦੇ ਹੋ ਤਾਂ ਉਹ ਲੜਾਈ ਨੂੰ ਕੈਚ ਕਰੇਗਾ। ਅਗਰ ਤੁਸੀਂ ਸ਼ਰਾਬ ਪੀਂਦੇ ਹੋ, ਸ਼ਰਾਬ ਨੂੰ ਕੈਚ ਕਰੇਗਾ। ਅਗਰ ਤੁਸੀਂ ਖੁਦਾ ਦੇ ਵਚਨ ਨੂੰ ਖੋਲ੍ਹ ਕੇ ਉਹਦੇ ਅੱਗੇ ਪੜ੍ਹਦੇ ਹੋ ਤਾਂ ਉਹ ਇਹਨਾਂ ਗੱਲਾਂ ਨੂੰ ਕੈਚ ਕਰੇਗਾ। ਔਰ ਜਦੋਂ ਉਹ ਖੁਦਾ ਦੇ ਵਚਨ ਉਹਦੇ ਕੰਨਾਂ 'ਚ ਜਾਣਗੇ ਤਾਂ ਉਹ ਜਵਾਨੀ ਵਿੱਚ ਵੀ ਕਦੀ ਭਟਕੇਗਾ ਨਹੀਂ। ਮੇਰੇ ਅਜ਼ੀਜ਼ੋ, ਉਹ ਆਉਣ ਵਾਲਾ ਖੁਦਾ ਦਾ ਅੱਛੇ ਸੇਵਕ ਬਣਨਗੇ, ਖੁਦਾ ਦੇ ਪਾਸਬਾਨ ਬਣਨਗੇ। ਸਾਨੂੰ ਲੋੜ ਆ ਆਪਣੇ ਘਰਾਂ ਦੇ ਵਿੱਚ ਬਾਈਬਲ ਨੂੰ ਬੰਦ ਕਰਕੇ ਨਹੀਂ ਰੱਖਣਾ। ਮਾਵਾਂ ਨੂੰ ਚਾਹੀਦਾ ਆ, ਪਿਓਆਂ ਨੂੰ ਚਾਹੀਦਾ ਆ ਕਿ ਆਪਣੇ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਬੈਠਣ ਔਰ ਖੁਦਾ ਦਾ ਵਚਨ ਉਹਨਾਂ ਦੇ ਨਾਲ ਸ਼ੇਅਰ ਕਰਨ, ਉਹਨਾਂ ਨੂੰ ਅੱਛੀਆਂ ਅੱਛੀਆਂ ਗੱਲਾਂ ਸਿਖਾਉਣ। ਜਦੋਂ ਅਸੀਂ ਅੱਛੀਆਂ ਅੱਛੀਆਂ ਗੱਲਾਂ ਆਪਣੇ ਬੱਚਿਆਂ ਨੂੰ ਸਿਖਾਵਾਂਗੇ ਤਾਂ ਸੱਚਮੁੱਚ ਫਿਰ ਉਹ ਟਾਈਮ ਨਹੀਂ ਸਾਡੀ ਜ਼ਿੰਦਗੀ ਵਿੱਚ ਆਵੇਗਾ ਕਿ ਅਸੀਂ ਰੋਈਏ ਪਿੱਟੀਏ ਕਿ ਇਹ ਸਾਡੇ ਬੱਚੇ ਜਿਹੜੇ ਆ ਨਸ਼ਿਆਂ ਵਿੱਚ ਪੈ ਗਏ ਆ, ਸਾਡੇ ਬੱਚੇ ਜਿਹੜੇ ਆ ਗਲਤ ਰਾਹਾਂ 'ਤੇ ਪੈ ਗਏ ਆ। ਅੱਜ ਹੀ ਸਾਨੂੰ ਜ਼ਰੂਰਤ ਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵਚਨ ਨੂੰ ਬੀਜਣ ਦੀ। ਜਦੋਂ ਤੁਸੀਂ ਖੁਦ ਆਪਣੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਇਸ ਵਚਨ ਨੂੰ ਬੀਜੋਗੇ ਤਾਂ ਉਹਨਾਂ ਦੀਆਂ ਜ਼ਿੰਦਗੀਆਂ ਫਲਵੰਤ ਹੋਣਗੀਆਂ, ਉਹਨਾਂ ਦੀਆਂ ਜ਼ਿੰਦਗੀਆਂ ਦੁੱਖ ਤੋਂ, ਪਰੇਸ਼ਾਨੀਆਂ ਤੋਂ ਰਹਿਤ ਹੋ ਜਾਣਗੀਆਂ। ਮੇਰੇ ਅਜ਼ੀਜ਼ੋ, ਇੱਕ ਪਰਮੇਸ਼ਰ ਹੀ ਉਹ ਮਾਰਗ ਆ, ਸੱਚਾਈ ਦਾ ਮਾਰਗ। ਕਹਿੰਦਾ, ਰਾਹ ਅਤੇ ਸੱਚਾਈ ਮੈਂ ਹਾਂ, ਰਾਹ ਅਤੇ ਜੀਵਨ ਮੈਂ ਹਾਂ। ਜਿਹੜਾ ਪ੍ਰਭੂ ਯਿਸੂ ਨਾਸਰੀ ਦੇ ਪਿੱਛੇ ਚੱਲਦਾ ਆ, ਉਹ ਕਦੀ ਹਨੇਰੇ 'ਚ ਨਹੀਂ ਰਹਿੰਦਾ। ਜਿਹੜਾ ਪ੍ਰਭੂ ਯਿਸੂ ਨਾਸਰੀ ਦੇ ਥਾਣੀ ਜਾਂਦਾ ਆ, ਉਹ ਸਵਰਗ ਦੇ ਵਿੱਚ ਜਾਂਦਾ। ਮੇਰੇ ਅਜ਼ੀਜ਼ੋ, ਅਗਰ ਅਸੀਂ ਚਾਹੁੰਦੇ ਹਾਂ ਕਿ ਅਨੰਤ ਜੀਵਨ ਸਾਡੇ ਕੋਲ ਹੋਵੇ, ਅਗਰ ਅਸੀਂ ਚਾਹੁੰਦੇ ਹਾਂ ਕਿ ਅਨੰਤ ਖੁਸ਼ੀਆਂ ਸਾਡੇ ਕੋਲ ਹੋਣ, ਤਾਂ ਮੇਰੇ ਅਜ਼ੀਜ਼ੋ, ਇਸ ਧਰਤੀ ਦੀਆਂ ਚੀਜ਼ਾਂ ਨੂੰ ਠੋਕਰ ਮਾਰ ਦਿਓ। ਪ੍ਰਭੂ ਯਿਸੂ ਨਾਸਰੀ ਦੇ ਵਚਨ ਤੋਂ ਇਲਾਵਾ ਆਪਣੀ ਜ਼ਿੰਦਗੀ 'ਚ ਹੋਰ ਕੁਛ ਨਾ ਰੱਖੋ। ਕਿਸੇ ਚੀਜ਼ ਦਾ ਸਾਨੂੰ ਲਾਲਚ ਨਹੀਂ ਕਰਨਾ ਚਾਹੀਦਾ। ਅਗਰ ਲਾਲਚ ਕਰਨਾ ਹੈ ਤਾਂ ਖੁਦਾ ਦੇ ਵਚਨ ਦਾ ਕਰੋ ਕਿ ਅਸੀਂ ਪ੍ਰਭੂ ਯਿਸੂ ਨਾਸਰੀ ਦੇ ਵਚਨਾਂ 'ਤੇ ਚੱਲ ਕੇ ਪ੍ਰਭੂ ਯਿਸੂ ਨਾਸਰੀ ਦੇ ਰਾਜ ਦੇ ਅਧਿਕਾਰੀ ਬਣ, ਕਿਉਂਕਿ ਪਰਮੇਸ਼ਰ ਨੇ ਸਵਰਗ ਆਪਣੇ ਬੱਚਿਆਂ ਲਈ ਬਣਾਇਆ। ਉਹ ਕਹਿੰਦਾ, ਮੈਂ ਜਾਂਦਾ ਆ ਤਾਂ ਤੁਹਾਡੇ ਲਈ ਜਗ੍ਹਾ ਤਿਆਰ ਕਰਦਾ ਆ। ਉਹਨੇ ਸਾਡੇ ਲਈ ਇੱਕ ਅੱਛੀ ਜਗ੍ਹਾ ਤਿਆਰ ਕੀਤੀ ਆ ਮੇਰੇ ਅਜ਼ੀਜ਼ੋ, ਨਹੀਂ ਤਾਂ ਉਹਨੇ ਇਹ ਵਰਡ ਬੋਲਣੇ ਨਹੀਂ ਸੀਗੇ। ਉਹਨੇ ਇਹ ਵਰਡ ਬੋਲੇ, ਇਹ ਵਚਨ ਬੋਲੇ ਕਿ ਮੈਂ ਜਾਂਦਾ ਆ ਤਾਂ ਤੁਹਾਡੇ ਜਗ੍ਹਾ ਤਿਆਰ ਕਰਦਾ। ਉਹਦਾ ਮਤਲਬ ਇਹ ਆ ਕਿ ਅਸੀਂ ਇਸ ਧਰਤੀ 'ਤੇ ਕੀ ਆ? ਪਰਦੇਸੀ ਆ। ਔਰ ਪਰਮੇਸ਼ਰ ਨੇ ਐਸੇ ਘਰ ਸਾਡੇ ਲਈ ਬਣਾਇਆ ਜਿਹੜੇ ਨਾ ਤਾਂ ਕਦੀ ਢਹਿਣਗੇ, ਨਾ ਕਦੀ ਨਾਸ਼ ਹੋਣਗੇ। ਉਹ ਸਦਾ ਅਸੀਂ ਉੱਥੇ ਆਪਣੇ ਪ੍ਰਭੂ ਯਿਸੂ ਨਾਸਰੀ ਦੇ ਨਾਲ ਰਵਾਂਗੇ। ਮੇਰੇ ਅਜ਼ੀਜ਼ੋ, ਅੱਜ ਇਹ ਨਵਾਂ ਸਾਲ ਜਿਹੜਾ ਪਰਮੇਸ਼ਰ ਨੇ ਸਾਡੀ ਜ਼ਿੰਦਗੀ 'ਚ ਦਿੱਤਾ ਹੈ, ਇਸ ਨਵੇਂ ਸਾਲ ਨੂੰ ਆਪਣੇ ਹੱਥੋਂ ਜਾਣ ਨਾ ਦਿਓ। ਇਸ ਨਵੇਂ ਸਾਲ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਨਵਾਂ ਬਣਾ ਲਓ। ਇਸ ਨਵੇਂ ਸਾਲ ਦੇ ਵਿੱਚ ਆਪਣੇ ਜੀਵਨ ਨੂੰ, ਆਪਣੇ ਬੱਚਿਆਂ ਨੂੰ ਖੁਦਾ ਦੇ ਵਚਨ ਦੇ ਨੇੜੇ ਲਿਆਓ, ਆਪਣੇ ਆਪ ਨੂੰ ਵਚਨ ਦੇ ਨੇੜੇ ਲਿਆਓ। ਪ੍ਰਭੂ ਯਿਸੂ ਨਾਸਰੀ ਦਾ ਵਚਨ ਜਿਹੜਾ ਹੈ, ਅੱਤ ਤਾਇਆ ਹੋਇਆ ਤੇ ਸੱਚਾ ਵਚਨ ਹੈ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਵਚਨ 'ਚੋਂ ਦੇਖਦੇ ਹਾਂ ਕਿ ਜਿਨ੍ਹਾਂ ਨੇ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ 'ਚ ਲਿਆ ਤੇ ਕਿੱਡੀਆਂ ਕਿੱਡੀਆਂ ਬਰਕਤਾਂ, ਕਿੱਡੀ ਕਿੱਡੀ ਬਹਾਲੀ ਪਰਮੇਸ਼ਰ ਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਲਿਆਂਦੀ। ਅਯੂਬ ਨੇ ਜਦੋਂ ਅਸੀਂ ਅਯੂਬ ਦੀ ਜ਼ਿੰਦਗੀ ਨੂੰ ਦੇਖਦੇ ਹਾਂ, ਅਯੂਬ ਕਿੰਨਾ ਪਰਮੇਸ਼ਰ ਦੇ ਪ੍ਰਤੀ ਧਰਮੀ ਸੀਗਾ, ਵਫਾਦਾਰ ਸੀਗਾ ਔਰ ਉਹਨੇ ਸਮੇਂ ਨੂੰ ਆਪਣੇ ਹੱਥੋਂ ਜਾਣ ਨਹੀਂ ਦਿੱਤਾ। ਦੁੱਖ ਆਇਆ, ਇੱਕ ਹੀ ਦਿਨ ਵਿੱਚ ਉਹਦੇ ਤੇ ਕਿੰਨੀਆਂ ਮੁਸੀਬਤਾਂ ਆਈਆਂ, ਇੱਕ ਤੋਂ ਇੱਕ। ਜਿਹੜੇ ਉਹਦੇ ਸੇਵਕ ਸੀ, ਉਹਦੇ ਦਾਸ ਸੀਗੇ, ਇੱਕ ਤੋਂ ਇੱਕ ਪ੍ਰੋਬਲਮ ਉਹਦੇ ਅੱਗੇ ਲਿਆ ਕੇ ਰੱਖਦੇ ਸੀਗੇ ਕਿ ਇਹ ਹੇ ਨਬੀ, ਵੀ ਤੇਰੇ ਜਿਹੜੇ ਬੱਚੇ ਆ ਛੱਤ ਦੇ ਥੱਲੇ ਆ ਕੇ ਮਰ ਗਏ ਆ ਅਤੇ ਆਕਾਸ਼ ਤੋਂ ਅੱਗ ਡਿੱਗੀ ਔਰ ਤੇਰੇ ਜਿੰਨੇ ਪਸ਼ੂ ਸੀ, ਤੇਰੇ ਖੇਤ ਸੀ, ਸਾਰੇ ਕੀ ਹੋ ਗਏ? ਉੱਜੜ ਗਏ। ਇੱਕ ਤੋਂ ਇੱਕ ਉਹਦੇ ਲਈ ਬੁਰੀ ਖਬਰ ਆਈ। ਲੇਕਿਨ ਅੱਜ ਕੱਲ੍ਹ ਅਸੀਂ ਕੀ ਕਰਦੇ ਹਾਂ? ਸਾਡੀ ਜ਼ਿੰਦਗੀ ਵਿੱਚ ਮਾੜਾ ਜਿਹਾ ਵੀ ਕੋਈ ਪ੍ਰੋਬਲਮ ਆ ਜਾਂਦੀ ਆ, ਮਸਲਾ ਖੜ੍ਹਾ ਹੋ ਜਾਂਦਾ, ਤਾਂ ਅਸੀਂ ਪ੍ਰਭੂ ਨੂੰ ਦੋਸ਼ ਦੇਣ ਲੱਗ ਪੈਂਦੇ ਹਾਂ। ਮੇਰੇ ਅਜ਼ੀਜ਼ੋ, ਅਯੂਬ ਨੇ ਆਪਣੀ ਜ਼ੁਬਾਨ ਤੋਂ ਇੱਕ ਵੀ ਪਾਪ ਨਹੀਂ ਕੀਤਾ, ਬਲਕਿ ਉਹਨੇ ਖੁਦਾ ਦੇ ਨਾਲ ਵਫਾਦਾਰੀ ਨਾਲ ਉਸ ਦੁੱਖ ਦੀ ਘੜੀ ਦੇ ਵਿੱਚ ਵੀ ਉਹਦੇ ਨਾਲ ਜੁੜਿਆ ਰਿਹਾ। ਇਸੇ ਤਰ੍ਹਾਂ ਮੇਰੇ ਅਜ਼ੀਜ਼ੋ, ਪਰਮੇਸ਼ਰ ਨੇ ਉਹਦੀ ਜ਼ਿੰਦਗੀ ਨੂੰ ਬਹਾਲ ਕੀਤਾ ਔਰ ਇਸ ਧਰਤੀ 'ਤੇ ਵੀ ਰਹਿੰਦਿਆਂ ਹੋਇਆਂ ਉਹਦੀ ਉਮਰ ਨੂੰ ਵੀ ਦਰਾਜ਼ ਕੀਤਾ, ਲੰਬੀ ਕੀਤਾ ਔਰ ਉਹਨੇ ਉਹਨੂੰ ਦੁਬਾਰਾ ਧੀਆਂ ਪੁੱਤਰ ਔਰ ਪਹਿਲਾਂ ਨਾਲੋਂ ਵੀ ਜ਼ਿਆਦੀਆਂ ਬਰਕਤਾਂ ਦਿੱਤੀਆਂ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ 'ਚ ਲੈ ਕੇ ਚੱਲਦੇ ਹਾਂ, ਛੋਟੇ ਮੋਟੇ ਦੁੱਖਾਂ ਦੀ, ਸੰਕਟਾਂ ਦੀ ਪਰਵਾਹ ਨਾ ਕਰੀਏ, ਲੰਘ ਜਾਈਏ, ਪਾਰ ਹੋ ਜਾਈਏ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਇਹਨਾਂ ਸੰਕਟਾਂ ਤੋਂ ਪਾਰ ਹੋ ਜਾਵਾਂਗੇ ਤਾਂ ਪਰਮੇਸ਼ਰ ਸਾਡੀ ਜ਼ਿੰਦਗੀ 'ਚ ਵੱਡੀ ਬੇਦਾਰੀ ਨੂੰ ਲੈ ਕੇ ਆਏਗਾ, ਵੱਡੀ ਬਰਕਤ ਨੂੰ ਲੈ ਕੇ ਆਏਗਾ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਆ ਆਪਣਾ ਜੀਵਨ ਜਿਹੜਾ ਆ ਪ੍ਰਭੂ ਯਿਸੂ ਨਾਸਰੀ ਨੂੰ ਦੇਣ ਦੀ। ਮੇਰੇ ਅਜ਼ੀਜ਼ੋ, ਸਾਡਾ ਜਿਹੜਾ ਜੀਵਨ ਆ, ਇਸ ਜਦੋਂ ਅਸੀਂ ਯਰਮੀਆ ਦੀ ਪੁਸਤਕ ਉਹਦੀ ਤੇਰ੍ਹਾਂ ਅਧਿਆਇ ਵਿੱਚ ਪੜ੍ਹਦੇ ਹਾਂ ਤਾਂ ਉੱਥੇ ਲਿਖਿਆ ਆ ਕਿ ਇੱਕ ਕਤਾਨ ਦਾ ਕਮਰ ਕੱਸਾ ਜਿਹੜਾ ਪਰਮੇਸ਼ਰ ਨੇ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦੀ ਹਾਂ। ਯਹੋਵਾ ਨੇ ਮੈਨੂੰ ਯਹੋਵਾ ਨੇ ਮੈਨੂੰ ਆਖਿਆ ਕਿ ਜਾ ਅਤੇ ਆਪਣੇ ਲਈ ਇੱਕ ਕਤਾਨ ਦਾ ਕਮਰ ਕੱਸਾ ਮੁੱਲ ਲੈ ਅਤੇ ਉਹਨੂੰ ਆਪਣੇ ਲੱਕ ਉੱਤੇ ਪਾ ਲੈ ਔਰ ਉਹਨੂੰ ਪਾਣੀ ਵਿੱਚ ਨਾ ਭੇਵੀਂ। ਸੋ ਮੈਂ ਯਹੋਵਾ ਦੇ ਵਚਨ ਦੇ ਅਨੁਸਾਰ ਇੱਕ ਕਮਰ ਕੱਸਾ ਮੁੱਲ ਲਿਆ ਅਤੇ ਉਹਨੂੰ ਆਪਣੇ ਲੱਕ ਉੱਤੇ ਪਾ ਲਿਆ। ਤਾਂ ਇਉਂ ਹੋਇਆ ਕਿ ਯਹੋਵਾ ਦਾ ਵਚਨ ਦੂਜੀ ਵਾਰ ਮੇਰੇ ਕੋਲ ਆਇਆ ਕਿ ਜਿਹੜਾ ਕਮਰ ਕੱਸਾ ਤੈਂ ਮੁੱਲ ਲਿਆ ਹੈ ਅਤੇ ਜਿਹੜਾ ਤੇਰੇ ਲੱਕ ਉੱਤੇ ਹੈ, ਉਹਨੂੰ ਲੈ, ਉੱਠ ਅਤੇ ਫਰਾਤ ਨੂੰ ਜਾ ਅਤੇ ਉੱਥੇ ਉਹਨੂੰ ਇੱਕ ਚਟਾਨ ਦੀ ਤੇੜ ਵਿੱਚ ਲੁਕਾ ਦੇ। ਸੋ ਮੈਂ ਗਿਆ ਅਤੇ ਉਹ ਫਰਾਤ ਕੋਲ ਲੁਕਾ ਦਿੱਤਾ, ਜਿਵੇਂ ਯਹੋਵਾ ਨੇ ਮੈਨੂੰ ਹੁਕਮ ਦਿੱਤਾ ਸੀ। ਤਾਂ ਇਉਂ ਹੋਇਆ ਕਿ ਬਹੁਤ ਦਿਨਾਂ ਦੇ ਅੰਤ ਵਿੱਚ ਯਹੋਵਾ ਨੇ ਮੈਨੂੰ ਆਖਿਆ, ਉੱਠ ਕੇ ਫਰਾਤ ਨੂੰ ਜਾ ਅਤੇ ਉਸ ਕਮਰ ਕੱਸੇ ਨੂੰ ਉੱਥੋਂ ਲੈ ਲੈ, ਜਿਹਦੇ ਲੁਕਾਉਣ ਦਾ ਮੈਂ ਤੈਨੂੰ ਹੁਕਮ ਦਿੱਤਾ ਸੀ। ਤਾਂ ਮੈਂ ਫਰਾਤ ਨੂੰ ਗਿਆ ਅਤੇ ਮੈਂ ਪੁੱਟਿਆ ਔਰ ਉਸ ਕਮਰ ਕੱਸੇ ਨੂੰ ਉਸ ਥਾਂ ਲਿਆ ਜਿੱਥੇ ਮੈਂ ਉਹਨੂੰ ਲੁਕਾਇਆ ਸੀ, ਅਤੇ ਵੇਖੋ, ਉਹ ਵਿਗੜ ਗਿਆ ਸੀ, ਉਹ ਕਿਸੇ ਕੰਮ ਦਾ ਨਾ ਰਿਹਾ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਤੋਂ ਦੂਰ ਹੋ ਜਾਂਦੇ ਹਾਂ, ਇਸ ਕਮਰ ਕੱਸੇ ਦੀ ਨਿਆਈਂ, ਉਹ ਕਮਰ ਕੱਸਾ ਜਦੋਂ ਉਸ ਤੇੜ ਦੇ ਵਿੱਚ, ਉਸ ਮਿੱਟੀ ਦੇ ਵਿੱਚ ਦੱਬ ਦਿੱਤਾ, ਉੱਥੇ ਉਹਨੂੰ ਕੋਈ ਵੀ ਖੁਰਾਕ ਨਹੀਂ ਮਿਲੀ, ਉਹਦੀ ਕੋਈ ਵੀ ਉਹਦੇ ਉੱਤੇ ਕੇਅਰ ਨਹੀਂ ਹੋਈ, ਔਰ ਜਦੋਂ ਉਹਦੀ ਕੇਅਰ ਨਹੀਂ ਹੋਈ ਤਾਂ ਉਹ ਵਿਗੜ ਗਿਆ। ਮੇਰੇ ਅਜ਼ੀਜ਼ੋ, ਇਸੇ ਤਰ੍ਹਾਂ ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਤੋਂ ਦੂਰ ਹੋ ਜਾਂਦੇ ਹਾਂ, ਫਿਰ ਸਾਡੀ ਜ਼ਿੰਦਗੀ ਵੀ ਜਿਹੜੀ ਆ ਉਹ ਗਲਤ ਦਿਸ਼ਾ ਵਿੱਚ ਚਲੀ ਜਾਂਦੀ ਆ, ਉਹ ਵਿਗੜ ਜਾਂਦੀ ਆ। ਦੁੱਖ, ਮੁਸੀਬਤਾਂ, ਲਾਹਨਤਾਂ ਸਾਡੀ ਜ਼ਿੰਦਗੀ ਦੇ ਵਿੱਚ ਆ ਜਾਂਦੀਆਂ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਆਪਣੇ ਜੀਵਨ ਨੂੰ ਬਦਲਣ ਦੀ ਲੋੜ ਆ। ਸਾਨੂੰ ਇਸ ਕਮਰ ਕੱਸੇ ਦੀ ਨਿਆਈਂ ਨਹੀਂ ਬਣਨਾ। ਮੇਰੇ ਅਜ਼ੀਜ਼ੋ, ਸਾਨੂੰ ਉਹ ਬਣਨਾ ਆ, ਅਸੀਂ ਆਪਣੇ ਪ੍ਰਭੂ ਯਿਸੂ ਨਾਸਰੀ ਦੇ ਵਿੱਚ ਮਜ਼ਬੂਤ ਰਹੀਏ, ਬਣੇ ਰਹੀਏ, ਦੁੱਖ ਝੱਲੀਏ, ਤਕਲੀਫਾਂ ਝੱਲੀਏ, ਪਰ ਖੁਦਾ ਦੇ ਵਿੱਚ ਬਣੇ ਰਹੀਏ। ਅੱਜ ਹੀ ਸਾਨੂੰ ਜ਼ਰੂਰਤ ਆ ਆਪਣੇ ਜੀਵਨ ਨੂੰ ਬਦਲਣ ਦੀ। ਮੇਰੇ ਅਜ਼ੀਜ਼ੋ, ਜਿਹੜੀ ਟਹਿਣੀ ਬੇਲ ਦੇ ਵਿੱਚ ਰਹਿੰਦੀ ਆ, ਉਹੀ ਫਲ ਦਿੰਦੀ ਆ, ਅਤੇ ਜਿਹੜੀ ਬੇਲ ਤੋਂ ਟੁੱਟ ਜਾਂਦੀ ਆ, ਉਹ ਫਲ ਨਹੀਂ ਦਿੰਦੀ, ਬਲਕਿ ਉਹ ਸੁੱਕ ਜਾਂਦੀ ਆ, ਸੜ ਜਾਂਦੀ ਆ। ਇਸੇ ਤਰ੍ਹਾਂ ਮੇਰੇ ਅਜ਼ੀਜ਼ੋ, ਜਿਹੜੀ ਜ਼ਿੰਦਗੀ ਪ੍ਰਭੂ ਯਿਸੂ ਨਾਸਰੀ ਦੇ ਵਿੱਚ ਵਾ, ਉਹੀ ਫਲਦਾਇਕ ਆ। ਉਹਦੇ ਕੋਲ ਹੀ ਅਨੰਤ ਜੀਵਨ ਆ, ਉਹਦੇ ਕੋਲ ਹੀ ਮੁਕਤੀ ਆ। ਇਸ ਦੇ ਲਈ ਮੇਰੇ ਅਜ਼ੀਜ਼ੋ, ਸਮੇਂ ਨੂੰ ਆਪਣੇ ਲਈ ਲਾਭਦਾਇਕ ਬਣਾਓ। ਇਹ ਅੱਜ ਸਾਨੂੰ ਖੁਦਾ ਨੇ ਦਿਨ ਦਿੱਤਾ ਆ, ਨਵੀਂ ਸੁਬਾਹ ਦਿੱਤੀ ਆ, ਨਵਾਂ ਸਾਲ ਦੇਣੇ ਜਾ ਰਿਹਾ ਆ। ਸਾਨੂੰ ਇਹਦੇ ਵਿੱਚ ਸਮੇਂ ਨੂੰ ਆਪਣੇ ਹੱਥੋਂ ਜਾਣ ਨਹੀਂ ਦੇਣਾ। ਅੱਜ ਹੀ ਆਪਣੇ ਜੀਵਨ ਨੂੰ ਨਵੀਂ ਦਿਸ਼ਾ ਦੇਣੀ ਆ, ਅੱਜ ਹੀ ਆਪਣੇ ਜੀਵਨ ਨੂੰ ਬਦਲਣਾ ਹੈ। ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਇਸ ਵਚਨ ਦੇ ਨਾਲ ਬਰਕਤ ਦੇਵੇ ਔਰ ਤੁਸੀਂ ਖੁਦਾ ਦੇ ਵਿੱਚ ਵਧਦੇ ਜਾਵੋ। ਸੋ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰੂੰਗੀ। ਪਿਤਾ, ਮੈਂ ਤੇਰਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਅੱਜ ਦੇ ਇਸ ਵਚਨ ਦੇ ਲਈ। ਇਹ ਵਚਨ ਜਿਨ੍ਹਾਂ ਤੇਰੇ ਬੱਚਿਆਂ ਨੇ ਸੁਣਿਆ ਹੈ, ਪਿਆਰੇ ਖੁਦਾਵੰਦਾ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੀ ਆਸ਼ੀਸ਼ ਨੂੰ, ਵੱਡੀ ਬਰਕਤ ਨੂੰ, ਵੱਡੀ ਕਿਰਪਾ ਨੂੰ ਲੈ ਕੇ ਆਵੇ। ਇਹ ਤੇਰੇ ਬੱਚੇ ਆ, ਤੇਰੇ ਖੂਨ ਦੇ ਖਰੀਦੇ ਹੋਏ ਆ, ਔਰ ਤੇਰੀ ਦਇਆ ਸਦਾ ਇਹਨਾਂ ਬੱਚਿਆਂ ਦੇ ਉੱਤੇ ਬਣੀ ਰਵੇ। ਖੁਦਾਵੰਦਾ ਪਿਤਾ ਪਰਮੇਸ਼ਰ, ਇਹਨਾਂ ਬੱਚਿਆਂ ਨੂੰ ਆਪਣੇ ਖੰਭਾਂ ਦੀ ਛਾਂ ਹੇਠਾਂ ਛੁਪਾ ਕੇ ਰੱਖਣਾ। ਇਹ ਨਵਾਂ ਸਾਲ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੀ ਆਜ਼ਾਦੀ ਨੂੰ, ਵੱਡੀ ਬੇਦਾਰੀ ਨੂੰ, ਵੱਡੀਆਂ ਵੱਡੀਆਂ ਬਰਕਤਾਂ ਨੂੰ ਲੈ ਕੇ ਆਵੇ। ਅਗਰ ਤੇਰਾ ਬੱਚਾ ਇਸ ਟਾਈਮ ਕੋਈ ਬਿਮਾਰ ਆ, ਕੋਈ ਕਰਜ਼ਿਆਂ ਦੇ ਬੋਝ ਥੱਲੇ ਆ, ਕੋਈ ਗਰੀਬੀ ਦੇ ਹਾਲਾਤਾਂ ਵਿੱਚ ਆ, ਕਿਸੇ ਕੋਲ ਰੁਜ਼ਗਾਰ ਨਹੀਂ ਗਾ, ਜਾਂ ਕੋਈ ਤੇਰੇ ਬੱਚੇ ਨਸ਼ਿਆਂ ਦੇ ਵਿੱਚ ਆ, ਤਾਂ ਪਿਤਾ ਪਰਮੇਸ਼ਰ ਅੱਜ ਹੀ ਆਪਣੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਵੱਡੀ ਆਜ਼ਾਦੀ ਨੂੰ, ਵੱਡੀ ਬੇਦਾਰੀ ਨੂੰ ਲੈ ਕੇ ਆ। ਖੁਦਾਵੰਦਾ ਪਿਤਾ ਪਰਮੇਸ਼ਰ, ਇਹ ਤੇਰੇ ਬੱਚੇ ਆ, ਤੇਰੇ ਅਧੀਨ ਰਹਿਣ ਵਾਲੇ ਆ।
ਔਰ ਖੁਦਾਵੰਦਾ ਪਿਤਾ, ਇਹਨਾਂ ਦੀਆਂ ਜ਼ਿੰਦਗੀਆਂ ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਬਦਲ ਜਾਣ ਪਿਤਾ ਪਰਮੇਸ਼ਰ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਅਗਰ ਪਿਤਾ ਜੀ ਕੋਈ ਬੇ ਔਲਾਦ ਆ ਤੇ ਇਹ ਨਵਾਂ ਸਾਲ ਉਹਦੀ ਜ਼ਿੰਦਗੀ ਦੇ ਵਿੱਚ ਵੱਡੀ ਆਸ਼ੀਸ਼ ਨੂੰ ਲੈ ਕੇ ਆਵੇ, ਉਹ ਮਾਂ ਇੱਕ ਅੱਛੀ ਮਾਂ ਬਣ ਸਕੇ ਪਿਤਾ ਪਰਮੇਸ਼ਰ, ਉਹਨੂੰ ਔਲਾਦ ਦੀ ਬਰਕਤ ਦੇ ਪਿਤਾ ਪਰਮੇਸ਼ਰ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਖੁਦਾਵੰਦਾ ਪਿਤਾ ਪਰਮੇਸ਼ਰ, ਮੈਂ ਉਹਨਾਂ ਮਾਂ ਬਾਪ ਲਈ ਪ੍ਰਾਰਥਨਾ ਕਰਦੀ ਹਾਂ, ਉਹ ਆਪਣੇ ਬੱਚਿਆਂ ਨੂੰ ਖੁਦਾਵੰਦਾ ਪਿਤਾ ਪਰਮੇਸ਼ਰ ਆਪਣੇ ਘਰਾਂ 'ਚ ਲੈ ਕੇ ਬੈਠਣ, ਉਹਨਾਂ ਨੂੰ ਤੇਰੇ ਵਚਨ ਦੀਆਂ ਗੱਲਾਂ ਸਿਖਾਉਣ ਔਰ ਤਾਂ ਕਿ ਉਹਨਾਂ ਦੀ ਜ਼ਿੰਦਗੀ ਆਉਣ ਵਾਲੀ ਤਬਾਹੀ ਤੋਂ ਬਚ ਸਕੇ ਪਿਤਾ ਪਰਮੇਸ਼ਰ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ, ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ ਵਿੱਚ ਮੰਗਦੀ ਹਾਂ, ਆਮੀਨ। ਸੋ ਖੁਦਾ ਤੁਹਾਨੂੰ ਇਸ ਬਚਨ ਦੇ ਨਾਲ ਬਰਕਤ ਦੇਵੇ ਔਰ ਤੁਸੀਂ ਆਪਣੇ ਘਰਾਂ ਦੇ ਵਿੱਚ ਸਦਾ ਸਲਾਮਤ ਰਹੋ। ਮੇਰੇ ਵੱਲੋਂ ਸਾਰਿਆਂ ਨੂੰ।